ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ VOTING ਹੋ ਰਹੀ ਹੈ ਤੇ ਇਸ ਸਮੇਤ 8 ਸੂਬਿਆਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ 13 ਸੀਟਾਂ ਨੇ, 13 ਸੀਟਾਂ ਦੇ ਉੱਤੇ 1:30 ਵਜੇ ਤੱਕ ਕਿੰਨੇ ਪਰਸੈਂਟ VOTING ਹੋਈ ਹੈ, ਕੱਲੀ ਕੱਲੀ ਸੀਟ ਦੇ ਉੱਤੇ ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਬਾਕੀ ਬਚਿਆ ਸਮਾਂ ਹੈ ਉਦੋਂ ਤੱਕ ਕਿੰਨੇ ਪਰਸੈਂਟੇਜ ਵੋਟ ਪੋਲਿੰਗ ਹੋਰ ਹੋ ਸਕਦੀ ਹੈ ਤੇ ਜੇਕਰ ਪੋਲਿੰਗ ਘੱਟ ਹੁੰਦੀ ਹੈ ਤਾਂ ਕਿੰਨਾ ਕੁ ਅਸਰ ਪਏਗਾ ਉਮੀਦਵਾਰਾਂ ਦੇ ਉੱਤੇ ਤੇ ਕਿਹੜੀਆਂ-ਕਿਹੜੀਆਂ ਸੀਟਾਂ ਦੇ ਉੱਤੇ ਅਸਰ ਪਏਗਾ, ਸਥਿਤੀ ਕੀ ਰਹੇਗੀ, ਕੁੱਲ ਮਿਲਾ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ, ਬਹੁਤ ਧੰਨਵਾਦ। ਮੇਰੇ ਵੱਲੋਂ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਪਹਿਲਾਂ ਇਹ ਦੱਸੋ ਕਿ 13 ਸੀਟਾਂ ਦੇ ਉੱਤੇ 7 ਵਜੇ ਤੋਂ ਲੈ ਕੇ 1:30 ਵਜੇ ਤੱਕ, ਯਾਨੀ ਕਿ 6.5 ਘੰਟੇ ਦੇ ਵਿਚਕਾਰ ਕਿੰਨੀ ਕੁ ਪੋਲਿੰਗ ਹੋਈ ਹੈ ਕੱਲੀ ਕੱਲੀ ਸੀਟ ਦੇ ਉੱਤੇ?
ਚੱਠਾ ਸਾਹਿਬ, ਅੱਜ ਭਾਰਤ ਦੀਆਂ ਚੋਣਾਂ ਦਾ ਆਖਰੀ ਗੇੜ ਹੈ, ਸੱਤਵਾਂ ਗੇੜ, ਤੇ 8 ਸੂਬਿਆਂ ਦੇ ਵਿੱਚ ਇਹ ਪੋਲਿੰਗ ਹੋ ਰਹੀ ਹੈ। ਉਧਰ ਗਰਮੀ ਵੀ ਪੂਰੀ ਸਿਖਰਾਂ ਦੇ ਉੱਤੇ ਹੈ, ਜਿੱਦਾਂ ਕਹਿੰਦੇ ਆ ਵੀ ਕੌਂ ਅੱਖ ਬਾਹਰ ਨਿਕਲੀ ਹੋਈ ਹੈ। ਪਰ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਸਵੇਰੇ ਸਵੇਰੇ ਹੋਇਆ ਜਦੋਂ ਪੋਲਿੰਗ ਸ਼ੁਰੂ ਹੋਈ, ਕਿਉਂਕਿ ਕੁਝ ਬੱਦਲ ਬਣੇ ਹੋਏ ਸੀ, ਮੌਸਮ ਠੰਡਾ ਸੀ, ਲਾਈਨਾਂ ਲੱਗੀਆਂ ਤੇ ਤਕਰੀਬਨ ਜਾ ਕੇ 11-12 ਵਜੇ ਤੱਕ ਪੋਲਿੰਗ ਦੀ ਜਿਹੜੀ ਰਫ਼ਤਾਰ ਸੀ ਉਹ ਘਟਣੀ ਸ਼ੁਰੂ ਹੋ ਗਈ। ਗਰਮੀ ਬਹੁਤ ਜ਼ਿਆਦਾ ਸੀ, ਖਾਸ ਕਰਕੇ ਜਿਹੜੇ ਬਜ਼ੁਰਗ ਤੇ ਬੀਬੀਆਂ ਸੀ ਉਹ ਸਵੇਰੇ ਸਵੇਰੇ ਵੋਟ ਪਾਏ। ਉਸ ਤੋਂ ਬਾਅਦ ਜਿਹੜੀ ਸਪੀਡ ਹੈ ਉਹ ਘਟੀ ਹੋਈ। ਹੁਣ ਆਪਾਂ ਗੱਲ ਕਰੀਏ ਸ਼ੁਰੂ ਤੋਂ 13 ਤਾਂ ਪੰਜਾਬ ਦੀ, ਆਪਾਂ 14ਵੀਂ ਵੀ ਗੱਲ ਕਰ ਲਈਏ ਚੰਡੀਗੜ੍ਹ, ਤੇ ਉਹ ਚੰਡੀਗੜ੍ਹ ਵੀ ਪੰਜਾਬ ਦੀ ਰਾਜਧਾਨੀ ਕਿਹਾ ਜਾਂਦਾ ਪਰ ਹੈ ਨਹੀਂ ਹੈਗੇ। ਉੱਥੇ ਜਿਹੜੀ ਹੈ VOTING 40% ਤੱਕ ਉੱਥੇ ਪੋਲਿੰਗ ਹੋਈ ਹੈ। ਮੈਂ ਸਮਝਦਾ ਕਿ ਇਹ ਪੰਜਾਬ ਨਾਲੋਂ 1% ਵੱਧ ਹੈ, ਲੇਕਿਨ ਜੇ ਸਭ ਤੋਂ ਵੱਧ ਪੋਲਿੰਗ ਦੇਖੀ ਜਾਵੇ ਪੰਜਾਬ ਦੇ ਵਿੱਚ ਤਾਂ ਉਹ ਬਠਿੰਡਾ ਦੇ ਵਿੱਚ ਹੋਈ ਹੈ। ਬਠਿੰਡਾ ਦੇ ਵਿੱਚ 41.17% ਜਿਹੜੀ ਉਹ ਪੋਲਿੰਗ ਹੁਣ ਤੱਕ ਹੋ ਚੁੱਕੀ ਹੈ, 1:30 ਵਜੇ ਤੱਕ ਹੋ ਚੁੱਕੀ ਹੈ, 7 ਵਜੇ ਤੋਂ ਲੈ ਕੇ 1:30 ਵਜੇ ਤੱਕ 41.17%। ਆਪਾਂ ਗੱਲ ਕਰੀਏ ਲੁਧਿਆਣੇ ਦੀ, ਲੁਧਿਆਣਾ ਵੀ ਇੰਡਸਟਰੀਅਲ ਸਿਟੀ ਹੈ, ਲੋਕ ਕੰਮਾਂ ਕਾਰਾਂ ਵਾਲੇ ਨੇ, ਪਰ ਅੱਜ ਫੈਕਟਰੀਆਂ ਵਗੈਰਾ ਦਫ਼ਤਰ ਸਾਰੇ ਬੰਦ ਨੇ। ਉੱਥੇ ਵੀ ਲੋਕਾਂ ਦੇ ਵਿੱਚ ਗਰਮੀ ਦਾ ਤਕਰੀਬਨ ਟੈਂਪਰੇਚਰ ਪੂਰੇ ਪੰਜਾਬ 'ਚ ਪੂਰਾ ਭਖਿਆ ਹੋਇਆ, ਉੱਥੇ 35.6% ਜਿਹੜੀ ਹੈਗੀ ਹੈ ਉਹ ਪੋਲਿੰਗ ਹੋਈ ਹੈ। ਗੁਰਦਾਸਪੁਰ ਦੇ ਵਿੱਚ 39.5% ਹੋਈ ਹੈ।
ਤੇ ਫਿਰੋਜ਼ਪੁਰ ਦੇ ਵਿੱਚ 39.74% ਹੋਈ ਹੈ। ਖਡੂਰ ਸਾਹਿਬ ਦੇ ਵਿੱਚ 37.36% ਹੋਈ ਹੈ। ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਹੈ ਜਿਹੜੀ, ਉੱਥੇ 37.43% ਹੋਈ ਹੈ। ਹੁਸ਼ਿਆਰਪੁਰ ਦੇ ਵਿੱਚ 37.7 ਹੋਈ ਹੈ। ਪਟਿਆਲਾ ਦੇ ਵਿੱਚ 39.73 ਹੋਈ ਹੈ ਤੇ amritsar ਦੇ ਵਿੱਚ 32%, ਉੱਥੇ ਜਿਹੜੀ ਪੋਲਿੰਗ ਬਾਕੀਆਂ ਦੇ ਨਾਲੋਂ ਘੱਟ ਹੋਈ ਹੈ, 32.18 ਉੱਥੇ ਹੋਈ ਹੈ। ਫਰੀਦਕੋਟ ਦੇ ਵਿੱਚ 36.42 ਹੋਈ ਹੈ ਜੀ। ਫਤਿਹਗੜ੍ਹ ਸਾਹਿਬ ਜਿਹੜਾ ਕਿ ਇਤਿਹਾਸਕ ਸ਼ਹਿਰ ਹੈ, ਜਿੱਥੇ ਛੋਟੀਆਂ ਜਿੰਦਾਂ ਨੇ ਸ਼ਹਾਦਤ ਦੇ ਕੇ ਇੱਕ ਸਿੱਖੀ ਦੀ ਲਾ ਮਿਸਾਲ ਪੈਦਾ ਕੀਤੀ ਹੈ, ਉੱਥੇ 37.43 ਹੋਈ ਹੈ ਜੀ। ਜਲੰਧਰ ਦੇ ਵਿੱਚ 37.75 ਹੋਈ ਹੈ। ਲੁਧਿਆਣੇ ਦੇ ਵਿੱਚ 35.16 ਹੋਈ ਹੈ। ਸੰਗਰੂਰ ਦੇ ਵਿੱਚ 39.85 ਹੋਈ ਹੈ। ਤਕਰੀਬਨ ਚੱਠਾ ਸਾਹਿਬ ਜਿਹੜੀ ਪੋਲਿੰਗ ਹੈਗੀ ਹੈ, ਇਹ 35 ਤੋਂ ਲੈ ਕੇ ਤੇ 42 41 ਤੱਕ ਜਾ ਰਹੀ ਹੈ। ਸਮਾਂ ਤਕਰੀਬਨ 6 ਵਜੇ ਪੋਲਿੰਗ ਬੰਦ ਹੋ ਜਾਣੀ ਹੈ। 6 ਵਜੇ ਤੱਕ ਜਿਹੜੇ ਵੀ ਮਤਦਾਨ ਵੋਟਰ ਉਸ ਰਾਊਂਡ ਦੇ ਵਿੱਚ ਚਲੇ ਜਾਣਗੇ ਜਿੱਥੇ ਵੋਟਾਂ ਪੈ ਰਹੀ ਉਹ ਬਾਉਂਡਰੀ ਦੇ ਵਿੱਚ, ਉਹਨਾਂ ਨੂੰ ਐਕਸੈਪਟ ਕੀਤਾ ਜਾਊਗਾ। ਜਿਹੜੇ ਬਾਕੀ ਬਾਹਰ ਜਾਣਗੇ ਉਹਨਾਂ ਦੀ ਜਿਹੜੀ ਹੈਗੀ ਹੈ ਉਹ ਵੋਟ ਨਹੀਂ ਪਵੇਗੀ। ਤਕਰੀਬਨ ਜੇ ਦੇਖਿਆ ਜਾਵੇ ਤਾਂ ਇਹਦੀ ਤਕਰੀਬਨ 40 ਤੋਂ ਲੈ ਕੇ 35 ਤੋਂ ਲੈ ਕੇ 40 ਤੱਕ ਹੁਣ ਤੱਕ ਦੀ ਪੋਲਿੰਗ ਹੋ ਚੁੱਕੀ ਹੈ, ਪਰ ਸਮਾਂ ਬੜਾ ਘੱਟ ਹੈ। ਲੋਕ ਹੁਣ ਟਾਵੇਂ ਟਾਵੇਂ, ਕਿਉਂਕਿ ਜਿੰਨਾ ਇੰਟਰਸਟ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਹੁੰਦਾ ਹੈ ਜਾਂ ਸਰਪੰਚੀ ਦੀ ਇਲੈਕਸ਼ਨਾਂ ਵਿੱਚ, ਓਨਾ ਖਿੱਚ ਉਹਨਾਂ ਲੋਕਾਂ 'ਚ ਉਤਸ਼ਾਹ ਨਹੀਂ। ਆਪਾਂ ਦੇਖਿਆ ਸਰਪੰਚੀ ਦੇ ਵਿੱਚ ਤਾਂ ਆਪਾਂ ਰਿਸ਼ਤੇਦਾਰਾਂ ਨੂੰ, ਜੇ ਕੋਈ ਬਾਹਰ ਗਿਆ ਹੋਇਆ ਹੈ, ਜੇ ਲੜਕੀ ਕਿਤੇ ਵਿਆਹੀ ਹੋਈ ਹੈ, ਉਹਦੀ ਵੋਟ ਉੱਥੇ ਬਣੀ ਹੈ, ਉਹਨੂੰ ਵੀ ਲੈ ਕੇ ਆਉਂਦੇ ਆ। ਮੁਹੱਲੇ ਦੇ ਵਿੱਚ ਕੋਈ ਬਜ਼ੁਰਗ ਹੈ ਨਹੀਂ ਤੁਰ ਸਕਦਾ, ਉਹਨੂੰ ਵੀ ਆਪਣੇ ਮੋਢਿਆਂ ਚੁੱਕ ਕੇ ਜਾਂ ਕਿਸੇ ਵੀ ਸਾਧਨ ਨਾਲ। ਪਰ ਇੱਥੇ ਉਹ ਗੱਲ ਹੁਣ ਨਜ਼ਰ ਨਹੀਂ ਆ ਰਹੀ। ਇੱਥੇ ਤਾਂ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਖੜੀਆਂ ਨੇ, ਉਹਨਾਂ ਨੇ ਉਸ ਪੋਲਿੰਗ ਸਟੇਸ਼ਨ ਤੋਂ ਬਾਹਰ ਆਪਣੇ ਆਪਣੇ ਟੈਂਟ ਲਾਏ ਹੋਏ ਨੇ, ਗਰਮੀ ਬਹੁਤ ਹੈ, ਬੈਠੇ ਨੇ। ਜਿਹੜੀ ਵੋਟ ਆਉਂਦੀ ਹੈ ਉਹਨੂੰ ਆਪਣੇ ਵੱਲ ਖਿੱਚਦੇ ਆ, ਉਹਨੂੰ ਨਿਸ਼ਾਨ ਦਿਖਾਉਂਦੇ ਆ, ਆਹ ਦੇਖੀ ਖਿਆਲ ਰੱਖੀ, ਦੂਜਾ ਕਹਿੰਦਾ ਖਿਆਲ ਰੱਖੀ, ਇਸ ਤਰ੍ਹਾਂ। ਪਰ ਲੋਕ ਬੜੇ ਸਿਆਣੇ ਹੋ ਗਏ ਨੇ, ਕਿਸੇ ਦੇ ਕਹੇ ਤੋਂ ਵੋਟ ਨਹੀਂ ਪਾਉਣੀ। ਉਹਨਾਂ ਨੇ ਆਪਣੇ ਮਨ ਜਿਹੜੇ ਨੇ ਉਹ ਬਣਾ ਰੱਖੇ ਨੇ ਤੇ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਜਿਸ ਤਰ੍ਹਾਂ VOTING ਚੱਲ ਰਹੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਇਹ 50 55 ਤੋਂ ਉੱਪਰ ਨਹੀਂ ਜਾਊਗੀ, 50 55 ਤੋਂ ਉੱਤੇ ਪੋਲਿੰਗ ਨਹੀਂ ਜਾਊਗੀ।
ਖਾਨਪੁਰ ਸਾਹਿਬ, ਬਿਲਕੁਲ ਜਿਸ ਤਰੀਕੇ ਨਾਲ ਹੁਣ 4.5 ਘੰਟੇ ਦਾ ਸਮਾਂ ਬਾਕੀ ਬਚਿਆ, ਕਿਉਂਕਿ ਜੇ ਆਪਾਂ 6.5 ਘੰਟੇ ਦਾ ਜ਼ਿਕਰ ਕਰ ਰਹੇ ਹਾਂ, ਉਸ ਸਮੇਂ ਸਵੇਰੇ ਮਤਲਬ ਲੋਕਾਂ 'ਚ ਉਤਸ਼ਾਹ ਵੀ ਸੀਗਾ, ਮੌਸਮ ਵੀ ਠੰਡਾ ਸੀਗਾ, ਤਾਂ ਉਹ ਕੁੱਲ ਮਿਲਾ ਕੇ 6.5 ਘੰਟਿਆਂ ਦੇ ਵਿੱਚ ਜਿਹੜੀ ਪੋਲਿੰਗ ਹੋ ਗਈ, ਉਸ ਤੋਂ ਵੀ ਘੱਟ ਹੋਣ ਦੇ ਚਾਂਸ ਨੇ। ਇੱਕ ਤਾਂ ਸਮਾਂ ਘੱਟ ਹੈ, ਇੱਕ ਗਰਮੀ ਕਰਕੇ ਵੀ ਲੋਕ ਘਰੋਂ ਬਾਹਰ ਨਹੀਂ ਨਿਕਲ ਰਹੇ ਹੈਗੇ। ਤਾਂ ਮੰਨ ਲਓ ਵੀ ਜੇਕਰ ਪੋਲਿੰਗ 60% ਤੋਂ ਘੱਟ ਹੁੰਦੀ ਹੈ ਤਾਂ ਜਿੰਨੀਆਂ ਵੀ 13 ਸੀਟਾਂ ਤੇ ਉਮੀਦਵਾਰ ਖੜੇ ਨੇ, ਕਿਉਂਕਿ ਉਮੀਦਵਾਰ ਵੀ ਬਹੁਤ ਖੜੇ ਨੇ ਇਸ ਵਾਰ, ਨਵੀਆਂ ਪਾਰਟੀਆਂ, ਕੋਈ ਪੰਥਕ ਕਹਿੰਦਾ, ਜਿਵੇਂ ਮਰਜ਼ੀ, ਤਾਂ ਕਿਵੇਂ ਦੇਖਦੇ ਹੋ ਫਿਰ ਉਹਨਾਂ ਦੇ ਉੱਤੇ ਕਿੰਨਾ ਕੁ ਅਸਰ ਪਊਗਾ ਇਸ ਚੀਜ਼ ਦਾ ਜੇਕਰ ਪੋਲਿੰਗ ਘੱਟ ਹੁੰਦੀ ਹੈ 60% ਤੋਂ?
ਚੱਠਾ ਸਾਹਿਬ, ਪੋਲਿੰਗ ਘੱਟ ਦਾ ਅਸਰ ਤਾਂ ਸਾਰੀਆਂ ਪਾਰਟੀਆਂ ਦੇ ਪੈਂਦਾ ਹੀ ਪੈਂਦਾ, ਕਿਉਂਕਿ ਜਿਹੜੀ ਹਾਰ ਜਿੱਤ ਹੋਣੀ ਹੈ ਉਹ ਵੋਟਾਂ ਦੇ ਨਾਲ ਹੋਣੀ ਹੈ, ਪੋਲਿੰਗ ਦੇ ਨਾਲ ਹੋਣੀ ਹੈ, ਪਰਸੈਂਟੇਜ ਦੇ ਨਾਲ ਹੋਣੀ ਹੈ। ਜੇ ਉਹ ਪਰਸੈਂਟੇਜ ਘੱਟ ਗਈ, ਹੁਣ ਤਾਂ 2:30 ਵੱਜ ਗਏ ਨੇ, 2:30 ਵਜਣ ਦੇ ਮੁਤਾਬਕ ਹੁਣ 4.5 ਘੰਟੇ ਜਿਹੜੇ ਰਹਿ ਗਏ ਨੇ, 4.5 ਘੰਟੇ ਵਾਸਤੇ ਨੇ ਆਪਣੇ ਕੋਲੇ। 4.5 ਘੰਟੇ ਦੇ ਵਿੱਚ ਕਿੰਨੇ ਕੁ ਲੋਕ ਆ ਜਾਣਗੇ? ਜਿੰਨੇ ਆ ਚੁੱਕੇ ਨੇ ਇਹਨਾਂ ਤੋਂ ਅੱਧੇ ਲਾ ਲਓ। ਜੇ ਸਪੋਜ਼ ਕਰੀਏ ਵੀ ਆਪਾਂ ਹੁਣ 37 ਤੋਂ ਲੈ ਕੇ 40 ਤੱਕ ਪੋਲਿੰਗ ਹੋਈ ਹੈ, ਇਹਦੇ ਅੱਧੇ 20 21 ਹੋ ਗਏ ਤੇ ਮਸਾਂ ਹੀ ਮਸਾਂ ਹੀ ਜ਼ੋਰ ਲਾ ਕੇ 55 60, 60 ਦਾ ਮੈਂ ਵੱਡਾ ਅੰਕੜਾ ਦੱਸਿਆ, ਸ਼ਾਇਦ ਇੱਥੇ ਤੱਕ ਨਾ ਹੀ ਪਹੁੰਚੇ, ਤੇ 50 ਤੋਂ ਲੈ ਕੇ 56 57 ਤੱਕ ਵੋਟ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਜਿਹੜੀਆਂ ਬਾਹਰਲੀ ਸਟੇਟਾਂ, 8 ਸਟੇਟਾਂ ਦੇ ਵਿੱਚ ਹੋਰ ਵੀ ਹੋ ਰਹੀ ਹੈ ਨਾ ਜਿੱਥੇ, ਉਹਨਾਂ ਦੀ ਔਸਤ ਵੀ ਇੰਨੀ ਹੈ। ਤਕਰੀਬਨ ਇੱਕ ਹਿਮਾਚਲ ਦੇ ਵਿੱਚ ਹੈ ਜਿਹੜੀ ਉੱਥੇ ਵੋਟ ਪੋਲਿੰਗ ਹੈ ਜਿਹੜੀ ਉਹ ਥੋੜ੍ਹੀ ਜਿਹੀ ਵੱਧ ਹੋ ਰਹੀ ਹੈ, ਕਿਉਂਕਿ ਉਹ ਸੂਬਾ ਠੰਡਾ ਹੈ। ਆਪਣਾ ਸੂਬਾ ਗਰਮ ਹੋਣ ਕਰਕੇ, ਕੁਛ ਗਰਮੀ ਦਾ ਜ਼ਿਆਦਾ ਕਹਿਰ ਕਰਕੇ ਲੋਕਾਂ ਦੀ ਪੋਲਿੰਗ ਜਿਹੜੀ ਘੱਟ ਹੈ। ਇਸ ਲਈ ਇਹਦੇ ਵਿੱਚ ਨੁਕਸਾਨ ਤਾਂ ਸਾਰੇ ਕੈਂਡੀਡੇਟਾਂ ਨੂੰ ਹੋਊਗਾ।
ਬਿਲਕੁਲ। ਤੇ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਆਪਾਂ ਪਿਛਲੇ ਸਮੇਂ ਦੀ ਗੱਲ ਕਰੀ ਜਾਵੇ ਤਾਂ 2019 ਦੇ ਵਿੱਚ ਜਿਹੜੀ ਹੋਈ ਸੀਗੀ ਉਹ 65% ਦੇ ਕਰੀਬ ਸੀਗੀ ਤੇ 14 ਚ 70% ਦੇ ਕਰੀਬ ਸੀਗੀ, ਤਾਂ ਆਹਿਸਤਾ ਆਹਿਸਤਾ ਘਟਦੀ ਜਾਂਦੀ ਹੈ ਤੇ ਇਸ ਵਾਰ ਆਪਾਂ ਜਿਹੜਾ ਅਨੁਮਾਨ ਲਾ ਰਹੇ ਹਾਂ ਵੀ 60% ਤੋਂ ਵੀ ਘੱਟ ਰਹਿ ਸਕਦੀ ਹੈ। ਤੇ ਫਿਰ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਦਾ ਮਸਲਾ ਹੁੰਦਾ ਤਾਂ ਪਾਰਟੀਆਂ ਵੀ ਜ਼ਿਆਦਾ ਨੇ, ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ, ਜਿਹੜੀਆਂ ਮੁੱਖ ਧਿਰਾਂ ਨੇ ਜਿਵੇਂ ਜਿਨ੍ਹਾਂ ਵਿੱਚ ਮੁਕਾਬਲਾ ਨਜ਼ਰ ਆ ਰਿਹਾ, ਕਿਉਂਕਿ ਆਪਾਂ ਵੀ ਟੈਕਸਟ ਪੋਲ ਸਰਵੇ ਨੇ ਜਿਹੜੇ ਉਹ ਕੀਤੇ ਨੇ ਕਿ ਜ਼ਿਆਦਾਤਰ ਸੀਟਾਂ ਤੇ congress ਤੇ ਆਮ ਆਦਮੀ ਪਾਰਟੀ ਦੇ ਵਿੱਚ ਮੁਕਾਬਲਾ ਨਜ਼ਰ ਆ ਰਿਹਾ ਇਸ ਵਾਰ ਪੰਜਾਬ ਦੇ ਵਿੱਚ, ਤਾਂ ਉਹ ਚੀਜ਼ ਉਹਨਾਂ ਪਾਰਟੀਆਂ ਦੇ ਉੱਤੇ ਕਿੰਨਾ ਕੁ ਅਸਰ ਦਿਖਾਈ ਦਊਗਾ? ਜਿਹੜਾ ਜਿੱਤ ਹਾਰ ਹੁੰਦੀ ਹੈ ਹਰ ਸੀਟ ਦੇ ਉੱਤੇ, ਉਹਦੇ ਵਿੱਚ ਫਰਕ ਫਿਰ ਥੋੜਾ ਰਹਿ ਜਾਊਗਾ ਜਾਂ ਬਹੁਤਾ ਰਹਿ ਜਾਊਗਾ ਜੇ ਪਰਸੈਂਟੇਜ ਦੀ ਕੁੱਲ ਦੀ ਗੱਲ ਕੀਤੀ ਜਾਵੇ?
ਚੱਠਾ ਸਾਹਿਬ, ਪਰਸੈਂਟੇਜ ਘੱਟ ਹੋਣ ਕਰਕੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਸਾਰੀਆਂ ਪਾਰਟੀਆਂ ਪਰ ਖਾਸ ਕਰਕੇ ਜਿਹੜੀਆਂ ਦੋ ਵੱਡੀਆਂ ਪਾਰਟੀਆਂ ਨੇ, ਤਿੰਨ ਵੱਡੀਆਂ ਪਾਰਟੀਆਂ ਨੇ, ਸ਼੍ਰੋਮਣੀ akalidal, congress ਅਤੇ ਨਵੀਂ ਬਣੀ ਆਪ, ਕਿਉਂਕਿ akalidal ਦਾ ਪਹਿਲਾਂ ਸਾਂਝ bjp ਨਾਲ ਹੁੰਦੀ ਸੀ, bjp ਤੇ ਅਕਾਲੀ ਇਕੱਠੇ ਹੋ ਕੇ ਪਿੰਡਾਂ ਚੋਂ ਲੋਕਾਂ ਨੂੰ ਕੱਢ ਕੇ ਹਿੰਦੂ ਵੋਟ bjp ਕੱਢਦੇ ਸਨ, ਸਿੱਖ ਵੋਟ ਇਹ ਕੱਢਦੇ ਸੀ। ਹੁਣ ਉਹਨਾਂ ਦਾ ਆਪਣਾ ਆਪਣਾ ਰਸਤਾ, ਆਪਣੇ ਆਪਣੇ ਕੈਂਡੀਡੇਟ ਖੜੇ ਨੇ। ਦੂਜੇ ਪਾਸੇ ਆਪ ਅਤੇ congress ਹੈ, ਪਰ ਇੱਥੇ ਪੰਜਾਬ ਦੇ ਵਿੱਚ ਉਹ ਅਲੱਗ-ਅਲੱਗ ਇਲੈਕਸ਼ਨਾਂ ਲੜ ਰਹੇ ਨੇ ਤੇ ਦਿੱਲੀ ਤੇ ਰਿਲਾਇੰਸ ਦੇ ਵਿੱਚ ਇਹਨਾਂ ਨੇ ਦੋਨਾਂ ਨੇ ਇਕੱਠੇ ਹੋ ਜਾਣਾ। ਤੇ ਇੱਥੇ ਸਿਰਫ ਆਪਣੀ ਪ੍ਰੈਸਟੀਜ ਬਣਾ ਰਹੀ ਹੈ ਵੀ ਹਰ ਪਾਰਟੀ, congress ਵੀ ਆਪ ਵੀ, ਕਿ ਸਾਡੀਆਂ ਸੀਟਾਂ ਵੱਧ ਆਉਣ, ਕਿਉਂ ਕੱਲ੍ਹ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਜਿਹੜੀ 27 ਚ ਆਉਣਗੀਆਂ ਉਹਦੇ ਵਿੱਚ ਅਸੀਂ ਕਹੀਏ ਵੀ ਅਸੀਂ ਇੰਨੀਆਂ ਸੀਟਾਂ ਦੇ ਵਿੱਚ, ਕਿਉਂਕਿ ਦੂਜਾ ਸਭ ਤੋਂ ਵੱਡਾ ਪ੍ਰੈਸਟੀਜ ਆਪ ਨੂੰ ਇਹ ਹੈ ਕਿ ਅਸੀਂ 92 ਸੀਟਾਂ ਦੇ ਮਾਲਕ ਹਾਂ ਪੰਜਾਬ ਦੇ ਵਿੱਚ। ਜੇ ਸਾਡੀ ਇੱਥੇ ਸੀਟਾਂ ਘਟ ਜਾਂਦੀਆਂ ਨੇ, ਇਹ 92 ਸੀਟਾਂ ਦੇ ਉੱਤੇ ਵੀ ਅਸਰ ਪਊਗਾ ਅਗਲੀ ਇਲੈਕਸ਼ਨ ਦੇ ਵਿੱਚ। ਲੇਕਿਨ ਓਵਰਹਾਲ ਜੇ ਦੇਖਿਆ ਜਾਵੇ, ਮੁਕਾਬਲਾ congress ਦੇ ਵਿੱਚ ਅਤੇ bjp ਦੇ ਵਿੱਚ ਹੈ, ਸੈਂਟਰ ਦੇ ਵਿੱਚ।
ਜੀ।
ਉਹ ਸੈਂਟਰ ਦੇ ਵਿੱਚ ਇਹਨਾਂ ਦਾ ਮੁਕਾਬਲਾ ਹੋਣ ਕਰਕੇ ਜੋ ਗੱਲ ਮੋਦੀ ਸਾਹਿਬ ਨੇ 400 ਸੇ ਪਾਰ, 400 ਸੇ ਪਾਰ, ਉਹ 400 ਦੇ ਪਾਰ ਵਾਲੀ ਵੀ ਫੂਕ ਹੁਣ ਨਿਕਲ ਚੁੱਕੀ ਹੈ। ਹੁਣ ਉਹ 400 ਪਾਰ ਵਾਲੀ ਗੱਲ ਚਲੀ ਗਈ ਹੈ। ਹੁਣ ਤਾਂ ਉਹਨਾਂ ਨੂੰ ਇਹ ਹੈ ਕਿ ਅਸੀਂ ਸਰਕਾਰ ਬਣਾਉਣ ਦੇ ਨੇੜੇ ਤੇੜੇ ਵੀ ਪਹੁੰਚ ਜਾਈਏ, ਜੇ 5, 7, 10 ਸੀਟਾਂ ਘੱਟ ਵੀ ਹੋ ਗਈਆਂ, ਸਾਡੇ ਕੋਲ ਪੈਸਾ ਬਥੇਰਾ, ਖਰੀਦ ਫਰੋਖਤ ਕਰ ਲੈਂਦੇ ਨੇ। ਇਹਨਾਂ ਨੂੰ ਤਰੀਕਾ ਵੀ ਹੈ ਕਰਨ ਦਾ, ਕਿਉਂਕਿ ਸਾਰੇ ਇਹਨਾਂ ਕੋਲ ਉਹ ਹੈ ਨੇ। ਪਰ ਅੱਜ ਸ਼ਾਮ ਨੂੰ india ਅਲਾਇੰਸ ਹੈ ਜਿਹੜਾ, ਇਹਨੇ ਆਪਣੀ ਮੀਟਿੰਗ ਸੱਦ ਲਈ ਹੈ ਸਾਰੀਆਂ ਪਾਰਟੀਆਂ ਦੀ। ਮੇਰਾ ਖਿਆਲ ਇਹਨਾਂ ਨੂੰ ਕੁਛ ਨਜ਼ਰ ਆ ਗਿਆ ਕਿ ਅਸੀਂ ਸਰਕਾਰ ਬਣਾਉਣ ਦੇ ਨੇੜੇ ਤੇੜੇ ਪਹੁੰਚੇ ਹੋਏ ਆ। ਬਾਕੀ ਤਾਂ ਫੈਸਲਾ 4 ਤਰੀਕ ਨੂੰ ਹੋਣਾ ਕਿ ਸਰਕਾਰ ਕਿਹਦੀ ਬਣਦੀ ਹੈ, ਪਰ ਆਸ ਤਾਂ ਹੋ ਜਾਂਦੀ ਹੈ। ਆਪਾਂ ਵੀ ਪਿੱਛੇ ਸਰਵੇ ਜਿਹੜੇ ਕੀਤੇ ਨੇ, ਟੈਸਟ ਪੋਲ ਕੀਤੇ ਨੇ, ਉਹਦੇ ਵਿੱਚ ਜੋ ਆਪਾਂ ਲੋਕਾਂ ਦੇ ਨਾਲ ਦੱਸਿਆ, ਲੋਕਾਂ ਦੀ ਰਾਏ ਲੈ ਕੇ, ਉਹ ਤਕਰੀਬਨ ਠੀਕ ਹੁੰਦੀ ਜਾ ਰਹੀ ਹੈ। ਅੱਜ ਦੇ ਲਾਸਟ ਇਲੈਕਸ਼ਨ ਤੋਂ ਬਾਅਦ ਜਦੋਂ 6 ਵਜੇ ਪੋਲਿੰਗ ਖਤਮ ਹੋ ਜਾਏਗੀ, ਉਸ ਤੋਂ ਬਾਅਦ ਫਿਰ ਉਹ ਸਰਵੇ ਆਉਣਗੇ।
ਐਗਜ਼ਿਟ ਪੋਲ ਫਿਰ ਕਰਾਂਗੇ ਜੀ ਆਪਾਂ, ਬਿਲਕੁਲ।
ਹਾਂਜੀ, ਉਹ ਸਰਵੇ ਆਉਣਗੇ ਜਿਹੜੇ ਤਕਰੀਬਨ ਜਿਹੜੇ 90% ਤੱਕ, 10% ਆਪਾਂ ਕੁਝ ਨਹੀਂ ਕਹਿ ਸਕਦੇ ਕਿ ਫਰਕ ਉਧਰ ਹੋਇਆ, ਲੇਕਿਨ 90% ਤੱਕ ਉਹ ਜਿਹੜੇ ਸਰਵੇ ਉਹ ਬਿਲਕੁਲ ਕਲੀਅਰ ਹੋਣਗੇ।
ਹਾਂ।
ਪਰ ਜੋ ਹੁਣ ਸਰਵੇ ਦੱਸ ਰਹੇ ਨੇ, ਜੋ ਹੁਣ ਦੀ ਹਾਲਾਤ ਹੈ, ਉਹਦੇ ਵਿੱਚ ਜਿਹੜਾ congress ਪਾਰਟੀ, ਉਹਦੇ ਅਲਾਇੰਸ ਵਾਲੀਆਂ ਪਾਰਟੀਆਂ ਬਾਹਰਲੀਆਂ ਸਾਰੀਆਂ ਸਟੇਟਾਂ ਦੇ ਵਿੱਚ ਅੱਗੇ ਜਾ ਰਹੀਆਂ ਨੇ। ਬਾਕੀ ਕੁੱਟਦੇ ਕਿਉਂਕਿ ਮੋਦੀ ਸਾਹਿਬ, ਮੋਦੀ।
ਹਾਂਜੀ ਖਾਨਪੁਰ ਸਾਹਿਬ, ਬਿਲਕੁਲ ਆਪਾਂ ਫਿਲਹਾਲ ਇਹਦਾ ਜ਼ਿਕਰ ਨਹੀਂ ਕਰਾਂਗੇ ਵੀ ਕਿਵੇਂ ਪਾਰਟੀ ਦਾ, ਕਿਉਂਕਿ ਸ਼ਾਮ ਦੀ ਇਲੈਕਸ਼ਨ ਤੋਂ ਬਾਅਦ ਫਿਰ ਐਗਜ਼ਿਟ ਪੋਲ ਜੋ ਆਉਣਗੇ ਉਸ ਮੁਤਾਬਕ ਆਪਾਂ ਗੱਲ ਕਰਾਂਗੇ। ਇੱਕ ਛੋਟੀ ਜਿਹੀ ਗੱਲ ਇਹ ਕਲੀਅਰ ਕਰ ਦਿਓ ਕਿ ਜਿਸ ਤਰੀਕੇ ਨਾਲ ਲੋਕਾਂ ਦੀ ਗੱਲ ਕੀਤੀ ਜਾਵੇ, ਕੁਝ ਕੁ ਪਾਰਟੀਆਂ ਦਾ ਜਾਂ ਇਹਨਾਂ ਦੇ ਉਮੀਦਵਾਰਾਂ ਦਾ ਵਿਰੋਧ ਪੰਜਾਬ 'ਚ ਵੀ ਹੁੰਦਾ ਨਜ਼ਰ ਆਇਆ ਹੈ, ਭਾਵੇਂ ਕਿਸੇ ਵੀ ਪਾਰਟੀ ਦਾ ਹੋਣ ਲੋਕ ਲੀਡਰ, ਤਾਂ ਲੋਕਾਂ ਦੇ ਵਿੱਚ ਜਿਵੇਂ ਪੋਲਿੰਗ ਵੀ ਜੇ ਘੱਟ ਹੁੰਦੀ ਹੈ ਸ਼ਾਮ ਤੱਕ, ਤਾਂ ਕਾਰਨ ਕੀ ਹੈ ਲੋਕਾਂ ਦੇ ਵਿੱਚ ਗੁੱਸਾ ਜਾਂ ਕਹਿ ਦਈਏ ਕਿ VOTING ਵਾਲੇ ਪਾਸੇ ਨੂੰ ਇੰਟਰਸਟ ਜਾਂ ਲੀਡਰਾਂ ਵਾਲੇ ਪਾਸੇ ਨੂੰ ਇੰਟਰਸਟ ਲੋਕਾਂ ਦਾ ਘਟਦਾ ਜਾ ਰਿਹਾ ਹੈ, ਜਿਹੜੀ ਗੁੱਸਾ ਵੱਧਦਾ ਜਾ ਰਿਹਾ, ਇਹਦੇ ਕਾਰਨ ਕੀ ਲੱਗਦੇ ਨੇ ਤੁਹਾਨੂੰ?
ਚੱਠਾ ਸਾਹਿਬ, ਕਾਰਨ ਤਾਂ ਇਹ ਹੈ ਕਿ ਕਈ ਕੈਂਡੀਡੇਟਾਂ ਨੇ ਲੋਕਾਂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਤੇ ਲੋਕਾਂ ਨੂੰ ਦਬਕੇ ਵੀ ਮਾਰੇ ਨੇ, ਲੋਕਾਂ ਨੂੰ ਡਰਾਵੇ ਵੀ ਦਿੱਤੇ ਨੇ ਵੀ 4 ਤਰੀਕ ਤੋਂ ਬਾਅਦ ਅਸੀਂ ਦੇਖ ਲਿਓ ਅਸੀਂ ਕੀ ਕਰਾਂਗੇ, ਅਸੀਂ ਇਹ ਕਰਾਇਆ, ਸਾਨੂੰ ਸਰਕਾਰ ਆ ਲੈਣ ਦਿਓ। ਲੇਕਿਨ ਉਹ ਲੋਕ ਹੁਣ ਪਹਿਲਾਂ ਵਾਲੇ ਨਹੀਂ ਰਹੇ ਹੈਗੇ। ਲੋਕ ਹੁਣ ਸਿਆਣੇ ਹੋ ਗਏ ਕਿ ਪਹਿਲਾ ਜ਼ਮਾਨਾ ਸੀ ਜਿਹੜਾ, ਉਹ ਜ਼ਮਾਨਾ ਇੱਕ ਭਰੋਸੇ ਦਾ ਜ਼ਮਾਨਾ ਸੀ, ਲੀਡਰਾਂ ਤੇ ਵੀ ਭਰੋਸਾ ਹੁੰਦਾ ਸੀ, ਲੀਡਰ ਵੀ ਸੱਚੀ ਗੱਲ। ਅੱਜ ਕੱਲ੍ਹ ਤਾਂ ਲੀਡਰਾਂ ਤੇ ਭਰੋਸਾ ਨਹੀਂ ਰਿਹਾ, ਅੱਜ ਕੱਲ੍ਹ ਤਾਂ ਲੀਡਰ ਦਲ ਬਦਲੂ ਲੀਡਰ ਨੇ। ਆਹ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਨੋਟ ਕਰਨਾ ਤੁਹਾਡੇ ਜਾਣੇ, ਜਿੰਨੇ ਦਲ ਬਦਲੂ ਲੀਡਰ ਨੇ ਇਹਨਾਂ ਦੇ ਵਿੱਚੋਂ 70% ਤਾਂ ਉੜ ਜਾਣਗੇ,
ਜੀ।
ਸਿਰਫ 25-30% ਹੀ ਬੰਦੇ ਆਉਣਗੇ ਜੇ ਇਹਨਾਂ ਚੋਂ ਕੋਈ ਜਿੱਤੇ, ਅੱਵਲ ਤਾਂ ਮੈਂ ਇੰਨੇ ਵੀ ਨਹੀਂ ਆਉਂਦੇ, ਕਿਉਂਕਿ ਲੋਕਾਂ ਨੇ ਇਹ ਵੀ ਮਨ ਬਣਾਇਆ ਜਿਹੜੇ ਕਹਿੰਦੇ ਸਾਡੇ ਨਾਲ ਵਿਸ਼ਵਾਸਘਾਤ ਕਰਦੇ ਨੇ, ਅਸੀਂ ਪਾਰਟੀ ਨੂੰ ਵੋਟ ਪਾਉਂਦੇ ਹਾਂ, ਬਾਅਦ ਦੇ ਵਿੱਚ ਕੈਂਡੀਡੇਟ ਨੂੰ ਦੇਖਦੇ ਹਾਂ। ਜਦੋਂ ਕੈਂਡੀਡੇਟ ਦੇ ਪੱਲੇ ਕੁਝ ਪੈਂਦਾ ਨਹੀਂ, ਉਹ ਕਹਿੰਦਾ ਵੀ ਇੱਧਰ ਤਾਂ ਮੈਂ ਜਿੱਤ ਨਹੀਂ ਸਕਦਾ ਜਾਂ ਦੂਜੀ ਪਾਰਟੀ ਮੈਨੂੰ ਫਸਾ ਨਾ ਦੇਵੇ, ਉਹ ਦੂਜੇ ਪਾਸੇ ਚਲੇ ਜਾਂਦਾ। ਉਸ ਟਾਈਮ ਵੋਟਰ ਦੇ ਮਨ ਦੇ ਉੱਤੇ ਬਹੁਤ ਵੱਡਾ ਅਸਰ ਹੁੰਦਾ, ਬਹੁਤ ਵੱਡਾ ਸਦਮਾ ਧੱਕਦਾ ਹੁੰਦਾ। ਇਸ ਲਈ ਲੋਕ ਉਹਨਾਂ ਨੂੰ ਹੁਣ ਮੂੰਹ ਨਹੀਂ ਲਾ ਰਹੇ।
ਜੀ।
ਵੜਨ ਪਿੰਡਾਂ 'ਚ ਕਈ ਥਾਂ ਵੜਨ ਵੀ ਨਹੀਂ ਦਿੱਤਾ ਗਿਆ, ਆਪਾਂ ਦੇਖਿਆ ਹੀ ਹੈ। ਔਰ ਉਹੀ ਲੋਕ ਹੱਥ ਬੰਨ੍ਹ ਕੇ ਅਪੀਲ ਕਰਦੇ ਨੇ ਵੋਟ ਪਾਓ, ਉਹਨਾਂ ਦੀ ਅਪੀਲ ਨੂੰ ਕੋਈ ਕੀ ਸਮਝੂਗਾ ਜਦ ਉਹਨਾਂ ਨੂੰ ਆਪਣੇ ਆਪ ਤੇ ਹੀ ਭਰੋਸਾ ਨਹੀਂ ਹੈਗਾ, ਪਾਰਟੀ ਤੇ ਭਰੋਸੇ। ਉਹਨਾਂ ਦੀ ਅਪੀਲ ਤਾਂ ਇੱਕ ਸਵਾਏ ਉਹ ਜਿਵੇਂ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੁੰਦੇ ਨੇ। ਇਸ ਲਈ ਲੋਕ ਨੇ 6 ਤੋਂ ਵਜੇ ਤੋਂ ਬਾਅਦ ਸਥਿਤੀ ਤਕਰੀਬਨ ਬਹੁਤ ਜ਼ਿਆਦਾ ਸਾਫ਼ ਹੋ ਜਾਊਗੀ। ਆਪਾਂ ਦੁਬਾਰਾ ਫਿਰ ਆਪਣੇ ਸਰੋਤਿਆਂ ਦੇ ਸਾਹਮਣੇ ਹੋ ਕੇ ਜਿਹੜੀ ਹੈ ਉਹ ਕਲੀਅਰ ਕਰਾਂਗੇ।
ਬਿਲਕੁਲ ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ। ਮੇਰੀ ਬੇਨਤੀ ਵੋਟਰ ਵੀਰਾਂ ਨੂੰ ਹੈ ਕਿ ਆਰਾਮ ਨਾਲ, ਕਿਸੇ ਨਾਲ ਲੜਨਾ ਨਹੀਂ, ਝਗੜਨਾ ਨਹੀਂ, ਆਪਣੀ ਵੋਟ ਦਾ ਇਸਤੇਮਾਲ ਕਰੋ, ਐਨ ਸ਼ਾਂਤੀ ਨਾਲ ਅੱਛੇ ਤਰੀਕੇ ਨਾਲ ਵੋਟ ਕਰੋ ਤਾਂ ਕਿ ਅਸੀਂ ਆਪਾਂ ਚੰਗਾ ਇੱਕ ਲੋਕਤੰਤਰ ਬਣਾ ਸਕੀਏ। ਬਹੁਤ ਧੰਨਵਾਦ।
ਬਿਲਕੁਲ, ਤਾਂ ਸਾਡੇ ਨਾਲ ਸਨ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ 1:30 ਵਜੇ ਤੱਕ ਦੀ ਜੋ ਸਥਿਤੀ ਹੈ ਪੰਜਾਬ ਦੇ ਅੰਦਰ, ਜਿੰਨੀ ਕੁ VOTING ਹੋਈ ਹੈ ਉਸ ਮੁਤਾਬਕ ਜਿਹੜੀ ਗੱਲਬਾਤ ਕੀਤੀ ਹੈ, ਸਥਿਤੀ ਕਲੀਅਰ ਕੀਤੀ ਹੈ। ਸ਼ਾਮ ਤੱਕ ਕੀ ਸਥਿਤੀ ਰਹੇਗੀ, ਇਸ ਤੋਂ ਬਾਅਦ ਅਗਲੇ ਟੈਕਸਟ ਪੋਲ ਸਰਵੇ ਜਾਂ ਕਹਿ ਦਈਏ ਕਿ ਐਗਜ਼ਿਟ ਪੋਲ ਸਰਵੇ ਦੇ ਵਿੱਚ ਗੱਲਬਾਤ ਕਰਾਂਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।